ਪੂਆ ਨੂੰ ਜਦ ਮਿਲੀ ਪਤੀਜੀ ਮੁੱਲ ਪਿਆ ਮੱਥਾ ਟੇਕਿਆ ਦਾ ਸਾਂਝੇ ਘਰ ਦੀਆਂ ਧੀਆਂ ਦੋਵੇਂ ਸਾਂਝਾ ਏ ਘਰ ਪੇਕਿਆ ਦਾ ਮਿੱਡੀਆਂ ਵਾਲਾ ਆਪਣਾ ਮੁਖ ਫਿਰ ਦੇਖਿਆ ਨਾਲ ਮਚੀ ਜੀ ਦੇ ਪੂਆ ਦਾ ਫਿਰ ਬਚਪਨ ਮੁੜ ਕੇ ਆਉਂਦਾ ਨਾਲ ਪਤੀਜੀ ਦੇ ਪਾਪਾ ਨੂੰ ਜਦ ਲੋੜ ਪਵੇ ਤਾਂ ਭੱਜੇ ਆਉਂਦੇ ਖੜਦੇ ਨਾਲ ਪੂਆ ਨੂੰ ਜੋ ਬੰਨ ਕੇ ਰੱਖੇ ਪੇਕੇ ਘਰ ਦੀ ਝੜ ਦੇ ਨਾਲ ਇੱਕੋ ਸ਼ੀਸ਼ੇ ਦੇ ਦੋ ਚਿਹਰੇ ਪੀੜੀ ਦੂਜੀ ਤੀਜੀ ਦੇ ਪੂਆ ਹੁੰਦੀਆਂ ਆਉਣ ਵਾਲਾ ਕੱਲ ਜ਼ਿੰਦਗੀ ਵਿੱਚ ਪਤੀਜੀ ਦੇ ਅੱਖਾਂ ਮੈਂ ਫਿਰ ਤੋਂ ਕੰਢੀ ਉਹ ਵੀ ਰੀਲ ਯਾਦਾਂ ਦੀ ਪੇਕੇ ਘਰ ਵਿੱਚ ਤੇਰੇ ਹੀ ਵਾਂਗੂ ਮੈਂ ਵੀ ਕਲੀ ਸੀ ਬਾਗਾਂ ਦੀ ਤੇਰੇ ਰੂਪ ਚ ਬਣੇ ਨੇ ਸਿੱਟੇ ਫਸਲ ਉਹੀ ਜੋ ਬੀਜੀਦੇ ਪੂਆ ਦਾ ਫਿਰ ਬਚਪਨ ਮੁੜ ਕੇ ਆਉਂਦਾ ਨਾਲ ਪਤੀਜੀ ਦੇ ਤੁਹਾਡੀਆਂ ਚੀਚਾ ਪੇਕੇ ਘਰ ਵਿੱਚ ਐਵੇਂ ਹੀ ਸਾਮ ਕੇ ਰੱਖੀਆਂ ਮੈਂ ਤੁਹਾਡੇ ਵਾਂਗੂ ਸੋਰੇ ਤੁਰ ਜੋ ਛੱਡ ਕੇ ਪੀੜੀਆਂ ਪੱਖੀਆਂ ਮੈਂ ਮੇਰਾ ਬਾਬਲ ਵੀ ਤੁਹਾਡਾ ਰਿਸ਼ਤੇ ਬੜੇ ਕਰੀਬੀ ਦੇ ਪੂਆ ਹੁੰਦੀਆਂ ਆਉਣ ਵਾਲਾ ਕਦੇ ਜ਼ਿੰਦਗੀ ਵਿੱਚ ਪਤੀਜੀ ਦੇ